Mohali ਜ਼ਿਲ੍ਹੇ ਦੇ ਕੁੰਭੜਾ ਦੇ ਵਿੱਚ ਦੇਰ ਰਾਤ ਦੋ ਗੁੱਟਾਂ ਦੇ ਵਿਚਾਲੇ ਝੜਪ ਹੋਈ ਸੀ, ਆਪਸੀ ਝਗੜਾ ਹੋਇਆ ਸੀਗਾ, ਜਿਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ। ਹਾਲਾਂਕਿ ਇਹਦੇ ਵਿੱਚ ਇੱਕ ਜਿਹੜੇ ਦੋ ਮੁੰਡੇ ਹੈ ਉਹਨਾਂ ਨੂੰ ਕਾਫੀ ਸੱਟਾਂ ਵੱਜੀ ਸੀ, ਇੱਕ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ, ਜਦਕਿ ਦੂਜਾ ਸੀਰੀਅਸ ਦੱਸਿਆ ਜਾ ਰਿਹਾ, ਜੋ ਕਿ ਹਸਪੀਟਲ ਐਡਮਿਟ ਹੈ। ਹਾਲਾਂਕਿ ਜਿਹੜੇ ਪਰਿਵਾਰਿਕ ਮੈਂਬਰ ਨੇ ਉਹ ਉਹਨਾਂ ਨੇ ਪੂਰਾ ਏਅਰਪੋਰਟ ਰੋਡ ਜਿਹੜਾ ਉਹ ਜਾਮ ਕਰ ਲਿਆ ਔਰ ਇੱਥੇ ਡੈੱਡ ਬਾਡੀ ਲਾ ਕੇ ਇਨਸਾਫ ਦੀ ਮੰਗ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਜਿਹੜੇ ਵੀ ਅਕਿਊਜ਼ ਨੇ ਉਹ ਫੜੇ ਨਹੀਂ ਜਾਂਦੇ, ਜਦ ਤੱਕ ਇਹ ਧਰਨਾ ਨਹੀਂ ਹਟੇਗਾ। ਤਸਵੀਰਾਂ, ਕਿਉਂਕਿ ਹਸਪੀਟਲ ਤੋਂ ਸਿੱਧਾ ਹੀ ਇੱਥੇ ਡੈੱਡ ਬਾਡੀ ਜਿਹੜੀ ਹੈ ਮੁੰਡੇ ਦੀ ਉਹ ਲੈ ਕੇ ਇੱਥੇ ਰੱਖ ਦਿੱਤੀ ਗਈ ਹੈ। ਔਰ ਇਸ ਤੋਂ ਬਾਅਦ ਹਾਲਾਂਕਿ ਹਜੇ ਤੱਕ ਪੁਲਿਸ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਲੇਕਿਨ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜਿਸ ਤਰ੍ਹਾਂ ਦਾ ਹਾਲਾਤ ਬਣੇ ਆ, ਜਿਸ ਤਰ੍ਹਾਂ ਦੀ ਚੀਜ਼ਾਂ ਹੋਈਆਂ, ਉਸ ਨੂੰ ਲੈ ਕੇ ਕਾਫੀ ਜਿਹੜਾ ਹੈਗਾ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਜੇਕਰ ਕੋਈ ਗ੍ਰਿਫਤਾਰੀ ਹੋਈ ਹੈ ਤਾਂ ਸਾਡੇ ਸਾਹਮਣੇ ਤੁਸੀਂ ਲਾਓ। ਇਸ ਕਰਕੇ ਕਾਫੀ ਹੰਗਾਮਾ ਜਿਹੜਾ ਉਹ ਸਾਹਮਣੇ ਆਇਆ ਔਰ ਕੱਲ ਰਾਤ ਦੀ ਇਹ ਲੜਾਈ ਝਗੜਾ ਹੋਈ ਸੀ, ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਮਾਮਲਾ ਜਿਹੜਾ ਮਰਡਰ ਦਾ ਦਰਜ ਕਰ ਲਿਆ ਗਿਆ, ਲੇਕਿਨ ਇਸ ਤੇ ਵਿਚਾਲੇ ਜਿੰਨੇ ਵੀ ਜਿਹੜੇ ਪਿੰਡ ਦੇ ਲੋਕ ਨੇ ਉਹ ਸਾਰੇ ਇਕੱਠ ਹੋਏ ਨੇ ਔਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਅਕਿਊਜ਼ ਸੀਗੇ, ਜਿਹੜੇ ਸੀਸੀਟੀਵੀ 'ਚ ਦਿਖ ਰਹੇ ਨੇ, ਉਹ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜਾਂ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਜਾਏ। ਜੇਕਰ ਗ੍ਰਿਫਤਾਰੀ ਕੀਤੀ ਹੈ ਤਾਂ ਉਹ ਸਾਡੇ ਸਾਹਮਣੇ ਕੀਤੀ ਜਾਏ। ਹਾਲਾਂਕਿ ਪਰਿਵਾਰਿਕ ਜਿਹੜੇ ਮੈਂਬਰ ਹੈ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਆਖਿਰ ਇਸ ਤਰ੍ਹਾਂ ਦੀ ਜਿਹੜੀ ਰੰਜਿਸ਼ਨ ਸੀ ਜਾਂ ਕਿਸ ਤਰ੍ਹਾਂ ਦੀ ਚੀਜ਼, ਪਰਿਵਾਰਿਕ ਜਿਹੜੇ ਮੈਂਬਰ ਹੈ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਸਾਰੀ ਚੀਜ਼ਾਂ ਨੇ ਉਹਨੂੰ ਲੈ ਕੇ ਜਿਹੜਾ ਉਹ ਪਰਿਵਾਰਿਕ ਜਿਹੜੇ ਮੈਂਬਰ ਹੈ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਭਾਜੀ, ਤੁਸੀਂ ਫਾਦਰ ਹੋ?
ਨਹੀਂ, ਚਾਚਾ ਜੀ।
ਚਾਚਾ ਜੀ ਹੋ। ਹੋਇਆ ਕੀ ਸੀ? ਕਿਉਂਕਿ ਜਿਹੜੀ ਸੀਸੀਟੀਵੀ ਦਿਖ ਰਹੀ ਹੈ ਕਿ ਆਂਦੇ ਆ, ਕੁੱਟਦੇ ਮਾਰਦੇ ਆ।
ਉਹ ਜੀ ਨੇ ਇਹ ਦੋ ਇਹ ਕੰਮ ਤੋਂ ਆਏ ਤੇ ਜੀ, ਤੇ ਦੋ ਮੁੰਡੇ, ਇਹ ਮੁੰਡੇ ਜਿਹੜਾ ਇਹ ਕੰਮ ਹੋਇਆ ਜੀ, ਆਹ ਵਾਰਦਾਤ ਹੋਈ ਹੈ, ਤੇ ਦੋਨੇ ਕੰਮ ਇਕੱਠੇ ਆਏ। ਚੱਲ ਇਹ ਬਈਏ ਮੁੰਡੇ, ਛੇ ਮੁੰਡੇ ਦੇ ਦਾਰੂ ਪੀ ਉਹਨਾਂ ਕੀ, ਉਹ ਦੋ ਮੁੰਡਿਆਂ ਨੂੰ ਗਾਲਾਂ ਕੱਢਦੇ, ਉਹ ਇਹਨਾਂ ਕਹਿੰਦੇ ਵੀ ਕਹਾ ਵੀ ਗਾਲਾਂ ਕੱਢੋ, ਇੱਥੇ ਇਹ ਪੜੋਸਾ ਮੌਤ ਹੋਈ ਵੀ ਹੈ। ਉਹ ਕਹਿੰਦਾ 2 ਮਿੰਟ ਖੜੇ ਹੋ ਆ, ਇਹਨੂੰ ਕਿਹਾ ਵੀ ਨਾਗੇ ਵੀ ਦਾਰੂ ਪੀ ਵੀ ਹੈ। ਉਹ ਆਏ ਬਸ ਜਿਹੜਾ ਬੈਠੇ ਤੇ ਬੈਠੇ ਗਏ, ਇੱਕ ਕਹਿੰਦਾ ਚਾਕੂ ਐ ਮਾਰਿਆ, ਇੱਕ ਚਾਕੂ ਅੱਖ ਮਰ ਕੱਢ ਦਿਆ, ਇੱਕ ਕਹਿੰਦਾ ਜਿਹੜਾ ਘੰਟੇ ਦਾ ਘੰਟਾ ਵੱਢਤਾ। ਹਾਂਜੀ।
ਇਹ ਕਿੰਨੇ ਸਾਲ ਦਾ ਮੁੰਡਾ ਹੈ?
17 ਸਾਲ ਦੀ ਉਮਰ ਹੈ ਜੀ।
ਪੜਦਾ ਹੈ?
ਹਾਂਜੀ।
ਪੜਦਾ ਹੈ?
ਨਹੀਂ ਜੀ ਨਹੀਂ, ਸਕੂਲ ਤੋਂ ਹਟ ਗਿਆ ਜੀ।
ਅੱਛਾ।
ਹਾਂਜੀ।
ਮੁੰਡੇ ਕੌਣ ਸੀ, ਕੁਝ ਪਹਿਚਾਨ ਹੈ?
ਬਈਆ ਕੇ ਬਈਏ ਹੈ ਜੀ।
ਅੱਛਾ, ਭਈਏ।
ਹਾਂਜੀ।
ਠੀਕ ਹੈ, ਪ੍ਰਵਾਸੀ ਨੇ।
ਹਾਂਜੀ, ਬਈਏ ਪਿੰਡ ਤੋਂ ਬਾਹਰ ਨਿਕਲਣੇ ਚਾਹੀਦੇ ਆ ਜੀ।
ਤੇ ਪੁਲਿਸ ਨੇ ਹੁਣ ਕੀ ਕਿਹਾ ਹੈ ਕਿ ਪੁਲਿਸ ਨੇ ਕੋਈ ਗ੍ਰਿਫਤਾਰੀ ਕੀਤੀ ਹੈ? ਮਾਮਲਾ ਤਾਂ ਦਰਜ ਕਰ ਲਿਆ।
ਹਾਂਜੀ, ਐ ਕਹਿੰਦੇ ਕਿ ਦੋ ਦੋ ਬੰਦੇ ਚੱਕੇ ਹੋਏ ਆ ਜੀ। ਅਸੀਂ ਕਿਹਾ ਸਾਨੂੰ ਇੱਕ ਵਾਰ ਇਹ ਦਿਖਾ ਤੋਰ ਲੈਣਗੇ, ਪੇਸ਼ ਕਰੋ ਜੀ।
ਤੇ ਤੁਹਾਡੀ ਮੰਗ ਕੀ ਹੈ ਸਰ? ਤੁਹਾਡੀ ਮੰਗ ਕੀ ਹੈ ਹੁਣ ਤੁਸੀਂ?
ਜਿਹੜੇ ਬਈਏ ਪਿੰਡ ਤੋਂ ਬਾਹਰ ਨਿਕਲਣੇ ਚਾਹੀਦੇ ਆ ਜੀ।
ਠੀਕ ਹੈ।
ਹਾਂਜੀ।
ਤੇ ਦੂਜਾ ਜਿਹੜਾ ਮੁੰਡਾ ਹੈ, ਉਹਦੀ ਵੀ ਹਾਲਤ ਕਾਫੀ ਦੱਸੀ ਜਾ ਰਹੀ
ਹਾਂਜੀ, ਹੋਗੀ ਵੀ ਬਚਣ ਦੇ ਚਾਂਸ ਨਹੀਂ ਉਸਕੇ ਵੀ ਜੀ।
ਹੈ, ਬਚਣ ਦੇ ਚਾਂਸ ਨਹੀਂ।
ਹਾਂਜੀ।
ਤੇ ਹੁਣ ਤੁਸੀਂ ਬਾਡੀ ਨੂੰ ਇੱਥੇ ਰੱਖ ਕੇ ਮੰਗ ਕਰ ਰਹੇ ਹੋ ਕਿ ਉਹਨਾਂ ਨੂੰ ਲੈ ਕੇ ਆਇਆ ਜਾਏ, ਯਾਨੀ ਫੜਿਆ ਜਾਏ।
ਹਾਂਜੀ। ਹਾਂਜੀ, ਬਾਕੀ ਜਿਸ ਤਰ੍ਹਾਂ ਆਪਣੇ ਪਿੰਡਾਂ ਬਈਏ ਹੈਗੇ, ਸਾਰੇ ਬਈਏ ਬਾਹਰ ਜਾਣੇ ਚਾਹੀਦੇ ਜੀ।
ਠੀਕ ਹੈ, ਕਈ ਚੀਜ਼ਾਂ ਨੂੰ ਲੈ ਕੇ ਹੁਣ ਜਿਹੜਾ ਹੈ
ਪੰਜਾਬ ਦੇ ਆਧਾਰ ਕਾਰਡ ਬਣੇ ਹੋਏ ਆ, ਕਿੱਥੇ ਜਾ ਕੇ ਦੇਖਣਗੇ ਉਹਨਾਂ ਨੂੰ? ਯੂਪੀ ਦਾ ਤਾਂ ਕੋਈ ਨਾਮ ਨਿਸ਼ਾਨ ਨਹੀਂ ਹੈਗਾ। ਇੱਥੇ ਦਾ ਆਧਾਰ ਕਾਰਡ, ਇੱਥੇ ਦਾ ਵੋਟ ਕਾਰਡ ਕਿੱਥੇ ਫੜੋਗੇ ਜਾ ਕੇ?
ਕਿੱਥੇ ਪੜੂੰਗੇ?
ਇਹ ਕੋਈ ਰੰਜਿਸ਼ਨ ਸੀਗੀ ਜਿੱਦਾਂ ਤੁਸੀਂ ਭਾਜੀ ਦੱਸ ਰਹੇ ਹੋ?
ਤੇ ਨਹੀਂ ਨਹੀਂ, ਕੁਛ ਨਹੀਂ ਹੋਇਆ ਜੀ। ਸ਼ਾਮ ਦਾ ਟਾਈਮ ਸੀਗਾ, ਠੀਕ ਹੈ ਜੀ, ਬੱਚਾ ਜਾ ਰਿਹਾ ਸੀ ਸਾਈਕਲ ਤੇ, ਉਹਨਾਂ ਦੇ ਨਾਲ ਸਾਈਕਲ ਹੀ ਲੱਗ ਗਈ, ਤਿੰਨ ਜਾ ਰਹੇ ਸੀ।
ਹਾਂ, ਜਿਹੜਾ ਭਾਜੀ ਨੇ ਦੱਸਿਆ ਸੀਸੀਟੀਵੀ 'ਚ ਵੀ ਆ ਰਿਹਾ, ਸੀਸੀਟੀਵੀ 'ਚ ਵੀ ਆ ਰਿਹਾ।
ਹਾਂਜੀ, ਫੋਟੋ ਹੈ ਆਪਣੇ ਕੋਲ। ਤੇ ਉਹਦੀ ਸਾਈਕਲ ਹੀ ਉਹ ਬੱਚਿਆਂ ਨਾਲ ਲੱਗੀ, ਭਈਆਂ ਦੇ ਬੱਚਿਆਂ ਨਾਲ, ਉਹ ਵੀ 16 17 ਸਾਲ ਦੇ ਸੀਗੇ।
ਹਾਂ, ਦੱਸਿਆ ਦੋ ਮੁੰਡੇ ਸੀਗੇ ਨਾ, ਜਿਨ੍ਹਾਂ ਨੂੰ ਦੋ ਮੁੰਡਿਆਂ ਨੂੰ ਸੱਟਾਂ ਵੱਜੀਆਂ।
ਉਹਨਾਂ ਦੇ ਨਾਲ ਸਾਈਕਲ ਹੀ ਉਹ ਮੁੰਡੇ ਜਿਹੜੇ ਬੈਠੇ ਸੀਗੇ, ਉਹ ਜਦੋਂ ਉਹ ਬੱਚੇ ਨੂੰ ਕੁੱਟਣ ਲੱਗੇ, ਉਹ ਉੱਠ ਕੇ ਆ ਗਏ, ਉਹਨੂੰ ਰੋਕ ਰਹੇ ਸੀਗੇ। ਉਹ ਸਿਰਫ 1 ਮਿੰਟ ਦੇ ਵਿੱਚ ਉਹਨਾਂ ਇੱਕ ਦੇ ਇੱਥੇ ਕੱਟ ਮਾਰਿਆ, ਦੂਜੇ ਦੇ ਅੱਖ 'ਚ ਮਾਰਿਆ।
ਉਹ ਜਿਹੜੇ ਮੁੰਡੇ ਨੇ ਜਿਨ੍ਹਾਂ ਨੇ ਮਾਰਿਆ, ਉਹ ਪਿੰਡ ਦੇ ਹੀ ਨੇ, ਕੁੰਭੜਾ ਦੇ ਹੀ ਨੇ ਦੱਸਿਆ ਜਾ ਰਿਹਾ ਹੈ?
ਜਿਨ੍ਹਾਂ ਨੇ ਮਾਰਿਆ ਉਹ ਭਈਏ ਹੈ, ਪ੍ਰਵਾਸੀ ਹੈ।
ਓਕੇ, ਉੱਥੇ ਦੇ ਹੀ ਪ੍ਰਵਾਸੀ ਨੇ।
ਹਾਂ, ਉਹ ਪਤਾ ਨਹੀਂ ਕਦੋਂ ਦੇ ਰਹਿ ਰਹੇ ਹੈ, ਕਿੱਦਾਂ ਰਹਿ ਰਹੇ ਹੈ। ਆਧਾਰ ਕਾਰਡ ਇੱਥੇ ਦੇ ਹੈ, ਵੋਟਰ ਕਾਰਡ ਇੱਥੇ ਦੇ ਬਣੇ ਹੋਏ ਹੈ, ਕਿੱਥੇ ਪੜ੍ਹ ਲੂੰਗੇ?
ਇਹ ਬਹੁਤ ਸਾਰੀ ਚੀਜ਼ਾਂ ਨੇ ਜਿਸ ਨੂੰ ਵੈਰੀਫਿਕੇਸ਼ਨ ਕਰਨ ਦੀ ਲੋੜ ਹੈ, ਪੁਲਿਸ ਨੂੰ ਵੀ ਪੂਰੀ।
ਤੇ ਮੇਨ ਚੱਕਰ ਹੈ, ਕੋਈ ਲੜਾਈ ਨਹੀਂ ਸੀ, ਸਿਰਫ ਰੋਕ ਰਹੇ ਸੀ, ਮਤਲਬ ਕੁੱਟ ਲੈਂਦੇ, ਕੁਝ ਹੋਰ ਕਰ ਲੈਂਦੇ, ਇਹ ਮਾਰਨੇ ਦਾ ਮਤਲਬ।
ਜੋਸ਼, ਜਿਹੜੀ ਨਾਰਾਜ਼ਗੀ ਹੈ, ਰੋਸ਼ ਹੈ, ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ। ਤੇ ਹਾਲਾਂਕਿ ਹੁਣ ਪੂਰਾ ਪਿੰਡ ਇੱਥੇ ਇਕੱਠਾ ਹੋਇਆ ਔਰ ਜਿਹੜੇ ਪਰਿਵਾਰਿਕ ਮੈਂਬਰ ਨੇ, ਉਹਨਾਂ ਦੀ ਜਿਹੜੀ ਮਾਤਾ ਹੈ ਉਹ ਵੀ, ਕਿਉਂਕਿ ਇੱਕ 17 ਸਾਲ ਦਾ ਜਿਹੜਾ ਨਾਬਾਲਿਗ ਬੱਚਾ ਸੀ ਉਹਦੀ ਅਚਾਨਕ ਮੌਤ ਹੋ ਜਾਂਦੀ। ਹਾਲਾਂਕਿ ਉਹਦਾ ਗਲਾ ਵੱਢ ਕੇ ਉਹਦਾ ਮਰਡਰ ਕੀਤਾ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਕਿ ਪ੍ਰਵਾਸੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਹੜੀ ਪੁਲਿਸ ਵੱਲੋਂ ਵੀ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਹਾਲਾਂਕਿ ਲਗਾਤਾਰ ਧਰਪਕੜ ਜਿਹੜੀ ਹੈ ਉਹ ਜਾਰੀ ਹੈ ਔਰ ਵੀ ਇਹਦੇ ਵਿੱਚ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਨੂੰ ਲੈ ਕੇ ਪਰਮਿੰਦਰ ਸੁਹਾਣਾ ਜੀ ਵੀ ਸਾਡੇ ਨਾਲ ਨੇ। ਪਰਮਿੰਦਰ ਜੀ, ਜਿਸ ਤਰ੍ਹਾਂ ਦੇ ਐਲੀਗੇਸ਼ਨ ਲੱਗ ਰਹੇ ਨੇ ਕਿ ਸ਼ਰੇਆਮ ਗੁੰਡਾਗਰਦੀ ਕੀਤੀ ਗਈ, ਚਾਕੂ ਲੈ ਕੇ ਸੜਕਾਂ ਤੇ ਜਿਹੜੇ ਕੁੰਭੜਾ ਪਿੰਡ ਹੈ ਜਾਂ ਨੇੜੇ ਨੀਅਰ ਬਾਈ ਜਿਹੜੇ ਏਰੀਆ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਕਿ ਕਿਤੇ ਨਾ ਕਿਤੇ ਲੜਾਈ ਝਗੜਾ ਹੁੰਦਾ ਹੈ ਔਰ ਇਸ ਤਰ੍ਹਾਂ ਦੀ ਜਿਹੜੀ ਬਦਮਾਸ਼ੀ ਹੈ, ਗੁੰਡਾਗਰਦੀ ਹੈ, ਉਹ ਜ਼ਰੂਰ ਦੇਖੀ ਗਈ।
ਦੇਖੋ, ਇਹ ਗੁੰਡਾਗਰਦੀ ਪਹਿਲਾਂ ਵੀ ਕੁੰਭੜੇ ਪਿੰਡ 'ਚ ਵੀ ਹੋਈ। ਅੱਜ ਤੋਂ ਸਾਲ ਸਵਾ ਸਾਲ ਪਹਿਲਾਂ ਬੀਬੀ ਖੜੇ ਆ, ਉਹਨਾਂ ਦਾ ਮੁੰਡਾ ਅੱਜ ਬੈੱਡ ਤੇ ਪਿਆ, ਉਹ ਬੇਹੋਸ਼ ਪਿਆ 1.5 ਸਾਲ ਤੋਂ। ਉਹਨਾਂ ਦੇ ਖਿਲਾਫ ਜੇ ਕੋਈ ਵੱਡੀ ਕਾਰਵਾਈ ਹੁੰਦੀ ਤਾਂ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਔਰ ਦੇਖੋ ਫੇਲੀਅਰ ਦੇਖੋ ਕਿੱਡਾ ਬੜਾ ਕਿ ਉਹਨਾਂ ਬੰਦਿਆਂ ਦੇ ਕਹਿੰਦੇ ਪ੍ਰੂਫ ਵੀ ਨਹੀਂ ਹੈਗੇ ਵੀ ਵੈਰੀਫਿਕੇਸ਼ਨ ਹੋਣਾ ਜ਼ਰੂਰੀ ਹੈ ਜਿਹੜੇ ਪ੍ਰਵਾਸੀ ਹੈ।
ਜਿਹੜੇ ਪ੍ਰਵਾਸੀ ਉੱਥੇ
ਔਰ ਇਹ ਜਿਹੜਾ ਇਹ ਦੇਖੋ, ਉਹ ਕਿਆ ਪਤਾ ਉਹਨਾਂ ਨੇ ਪਿੱਛੋਂ ਕੋਈ ਮਰਡਰ ਕਰਕੇ ਆਏ ਹੋਣ, ਇੱਥੇ ਸ਼ਰਨ ਲਈ ਹੋਵੇ ਉਹਨਾਂ ਨੇ। ਉਹਨਾਂ ਦੀ ਅਸੀਂ ਤਾਂ ਇਹ ਕਹਿੰਦੇ ਵੀ ਡੂੰਘਾਈ 'ਚ ਜਾਂਚ ਹੋਵੇ ਔਰ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ ਤਾਂ ਜੋ ਇਨਸਾਫ ਮਿਲੇ ਸਕੇ ਇਹਨਾਂ ਪਰਿਵਾਰਾਂ ਨੂੰ। ਇਹਨਾਂ ਪਰਿਵਾਰ ਉਹ ਬੱਚਿਆਂ ਨੇ ਅੱਜ 16 16 17 17 ਸਾਲ ਦੇ ਬੱਚੇ, ਉਹਨਾਂ ਨੇ ਆਪਣੇ ਮਾਂ-ਬਾਪ ਦੀ ਅੱਗੇ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣਨਾ ਸੀਗਾ, ਪਰ ਅੱਜ ਉਹ ਰੱਬ ਨੂੰ ਪਿਆਰੇ ਹੋ ਗਏ। ਇਸ ਤੋਂ
ਲੇਕਿਨ ਪੁਲਿਸ ਕਹਿ ਰਹੀ ਹੈ ਕਿ ਮਾਮਲਾ ਦਰਜ ਕਰ ਲਿਆ, ਹੁਣ ਤਾਂ ਮਰਡਰ ਦਾ ਵੀ ਮਾਮਲਾ ਦਰਜ ਕਰ ਲਿਆ, ਗ੍ਰਿਫਤਾਰੀ ਦੀ ਗੱਲ ਕੀਤੀ।
ਦੇਖੋ, ਮਾਮਲਾ ਦਰਜ ਹੋ ਗਿਆ, ਮਾਮਲੇ ਦਾ ਅਕਸਰ ਦਰਜ ਹੁੰਦੇ ਆ, ਪਰ ਮਾਮਲੇ ਦੇ ਪਿੱਛੇ ਡੂੰਘਾਈ 'ਚ ਜਾਂਚ ਹੋਣੀ ਆ, ਮਾਮਲੇ ਦੇ ਦੋਸ਼ੀਆਂ ਨੂੰ ਫੜ ਕੇ ਅੰਦਰ ਦੇਣਾ, ਇਹ ਵੱਡੀ ਗੱਲ ਹੈ। ਇਹ ਇੱਕ ਚਿੰਤਾ ਦਾ ਵਿਸ਼ਾ, ਇੱਕ ਜਾਂਚ ਦਾ ਵਿਸ਼ਾ ਕਿ ਕੀ ਕਿਸ ਤਰ੍ਹਾਂ ਕਿਸ ਕਿਉਂ ਹੋਇਆ, ਠੀਕ ਹੈ ਨਾ?
ਇਹ ਵੀ ਗੱਲ
ਕੀ ਕੀ ਪਤਾ ਉਹ ਬੰਦੇ ਗੈਂਗਸਟਰ ਰੂਪ ਦੇ ਵਿੱਚ ਹੁਣ ਇੱਥੇ ਰਹਿੰਦੇ ਹੋਣ। ਸੋ ਇਹ
ਆਬਵੀਅਸਲੀ ਜਿਹੜੇ ਤੇਜ਼ਧਾਰ ਹਥਿਆਰ ਲੈ ਕੇ ਘੁੰਮ ਰਹੇ ਹੈ, ਕਿਸੇ ਨੂੰ ਵੀ ਮਾਰ ਸਕਦੇ ਸੀ।
ਬਿਲਕੁਲ ਉਹਨਾਂ ਨੇ ਫਿਰ ਵੈਰੀਫਿਕੇਸ਼ਨ ਨਹੀਂ ਕਰਾਈ। ਇਸ ਕਰਕੇ ਅੱਜ ਸਾਰਾ ਪਿੰਡ, ਸਾਰਾ ਨਗਰ, ਇਲਾਕੇ ਦੇ ਜਿਹੜੇ ਪਿੰਡਾਂ ਵਾਲੇ ਲੋਕ ਆ ਇੱਥੇ ਇਕੱਠੇ ਹੋਏ ਆ ਔਰ ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਕਿ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ ਔਰ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਵਿੱਚ ਸੁੱਟਿਆ ਜਾਵੇ।
ਤਾਂ ਬਿਲਕੁਲ ਜਿਹੜੇ ਪਿੰਡ ਦੇ ਲੋਕ ਨੇ ਉਹ ਸਾਰੇ ਇੱਥੇ ਇਕੱਠ ਹੋਇਆ ਹੈ। ਪੂਰਾ ਏਅਰਪੋਰਟ ਰੋਡ ਜਿਹੜਾ ਹੈ ਉਹ ਜਾਮ ਕਰ ਦਿੱਤਾ ਗਿਆ, ਯਾਨੀ ਕਿ ਪੂਰਾ ਜਿਹੜਾ ਏਅਰਪੋਰਟ ਰੋਡ ਕਰਕੇ ਕਾਫੀ ਦੇਰ, ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ ਲਗਾਤਾਰ ਜਿਹੜੇ ਸੀਨੀਅਰ ਅਧਿਕਾਰੀ ਹੈ ਉਹ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ ਕਿ ਜਿਹੜੇ ਵੀ ਉਹ ਮੁੰਡੇ ਸੀਗੇ ਜਿਨ੍ਹਾਂ ਦੇ ਕੋਲ ਤੇਜ਼ ਹਥਿਆਰ ਸੀ, ਜਿਨ੍ਹਾਂ ਨੇ ਚਾਕੂ ਤੇ ਵਾਰ ਕੀਤਾ, ਜਿਹੜਾ ਮੁੰਡਾ ਹੈ ਜਿਹਦੀ ਮੌਤ ਹੋ ਚੁੱਕੀ ਹੈ ਔਰ ਪਰਿਵਾਰਿਕ ਮੈਂਬਰ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਸੀਨੀਅਰ ਅਧਿਕਾਰੀ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਾਂਗੇ ਕਿ ਕਿਸ ਤਰ੍ਹਾਂ ਦਾ ਪੁਲਿਸ ਦਾ ਐਕਸ਼ਨ ਹੈ, ਪੁਲਿਸ ਨੇ ਕਿਸ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਹੈ। ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਐਸਪੀ ਸਿਟੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣਗੇ। ਅਟਵਾਲ ਸਾਹਿਬ, ਕਿਉਂਕਿ ਕੱਲ ਰਾਤ ਜਿਹੜੀ ਵੀ ਹੋਈ ਚੀਜ਼ਾਂ ਆਪਸ 'ਚ, ਜਿਹੜੀ ਕੋਈ ਰਾਈਵਲ ਗੈਂਗ ਸੀ ਜਾਂ ਰਾਈਵਲੀ ਸੀ ਜਾਂ ਕਿਸ ਤਰ੍ਹਾਂ ਦੀ ਚੀਜ਼ਾਂ ਸੀ, ਹੁਣ ਤੱਕ ਦੀ ਇਨਵੈਸਟੀਗੇਸ਼ਨ?
ਇਹ ਕੱਲ ਰਾਤ ਨੂੰ 7:00 ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਸਟੈਬਿੰਗ ਦੇ ਨਾਲ ਇੱਕ ਮੁੰਡੇ ਦੀ ਡੈਥ ਹੋਈ ਹੈ, ਜਿਹੜੀ ਵਿਦਇਨ ਅਸੀਂ 10 ਮਿੰਟ ਸਾਡਾ SHO plus ਸਾਡੇ ਮਤਲਬ ਜਿੰਨੀ ਵੀ ਪੁਲਿਸ ਪਾਰਟੀ ਸੀਗੀ, ਮੌਕੇ ਤੇ ਪਹੁੰਚ ਗਈਆਂ ਸੀ। ਉਸ ਤੋਂ ਬਾਅਦ ਮਤਲਬ ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ ਬਿਆਨ ਦਰਜ ਕਰਕੇ FIR ਕੱਲ੍ਹ ਹੀ ਲੌਜ ਕਰਤੀ ਸੀ। ਜਿਹੜਾ ਦੂਜਾ ਬੱਚਾ ਹੈਗਾ, ਉਹਦੇ ਵੀ ਕਾਫੀ ਕ੍ਰਿਟੀਕਲ ਸੱਟਾਂ ਨੇ, ਉਹ ਆਪਣਾ ਪਾਰਕ ਹਸਪੀਟਲ 'ਚ ਐਡਮਿਟਡ ਹੈ ਤੇ ਉਹਦਾ ਵੀ ਅਸੀਂ ਪੂਰਾ ਮਤਲਬ ਕਿ ਧਿਆਨ ਰੱਖ ਰਹੇ ਹਾਂ। ਤੇ ਦੂਜੇ ਪਾਸੇ ਜਿਹੜੀ ਸਾਡੀ ਤਫਤੀਸ਼ ਵਾਲਾ ਐਸਪੈਕਟ ਹੈਗਾ, ਉਹ ਮਤਲਬ ਵੱਖ-ਵੱਖ ਸਾਰੀਆਂ ਟੀਮਾਂ ਬਣੀਆਂ ਨੇ ਕਿ ਇਹਨਾਂ ਨੂੰ ਅਸੀਂ ਛੇਤੀ ਤੋਂ ਛੇਤੀ ਟਰੇਸ ਆਊਟ ਕਰ ਲਈਏ।
ਸਰ, ਹੁਣ ਉਹਨਾਂ ਦੀ ਡਿਮਾਂਡ ਕੀ ਹੈ? ਕਿਉਂਕਿ ਬਾਡੀ ਰੱਖ ਕੇ ਇੱਥੇ ਪੂਰਾ ਏਅਰਪੋਰਟ ਰੋਡ ਇਹਨਾਂ ਨੇ ਜਾਮ ਕੀਤਾ।
ਬੇਸਿਕਲੀ ਇਹ ਕਹਿ ਰਹੇ ਨੇ ਕਿ ਸਾਨੂੰ ਅਕਿਊਜ਼ਡ ਜਿਹੜੇ ਹੈਗੇ ਨੇ ਉਹ ਫੜ ਦਿਓ, ਤੇ ਉਹੀ ਸਾਡਾ ਵੀ ਮਕਸਦ ਹੈ।
ਬਿਲਕੁਲ।
ਠੀਕ ਕਿ ਮਤਲਬ ਇਸ ਵੇਲੇ ਸਾਡੀਆਂ ਮਤਲਬ CIA ਦੀਆਂ ਤੇ ਦੋ CIA ਦੀ ਟੀਮਾਂ, SHOs 6 ਸਾਡੇ ਲੱਗੇ ਹੋਏ ਨੇ, ਜਿੱਥੇ ਜਿੱਥੇ ਉਹਨਾਂ ਦੀ ਲੋਕੇਸ਼ਨਸ ਆ ਰਹੀਆਂ ਨੇ ਤੇ ਮਤਲਬ ਉਹਨਾਂ ਦੇ ਰਿਲੇਟਿਵਸ ਦੀ, ਉਹ ਸਾਰੀ ਥਾਂ ਤੇ ਅਸੀਂ ਉਹਨਾਂ ਦੀ ਰੇਡ ਕਰ ਰਹੇ ਹਾਂ।
ਸਰ, ਬਾਈ ਨੇਮ ਮਾਮਲਾ ਦਰਜ ਕੀਤਾ ਗਿਆ?
ਬਿਲਕੁਲ, ਬਾਈ ਨੇਮ ਬੰਦੇ ਆਇਡੈਂਟੀਫਾਈਡ ਨੇ। ਠੀਕ ਹੈ।
ਤੇ ਹੁਣ ਤੁਸੀਂ ਸੈਟੀਸਫਾਈ ਕਰ ਰਹੇ ਹੋ, ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਕਰ ਰਹੇ ਹੋ ਕਿ ਇਹ ਸੈਟੀਸਫਾਈ ਨੇ?
ਅਸੀਂ ਇਹਨਾਂ ਨੂੰ ਇਹੀ ਗੁਜ਼ਾਰਿਸ਼ ਕਰ ਰਹੇ ਹਾਂ ਕਿ ਸਾਡੇ ਨਾਲ ਕੋਆਪਰੇਟ ਕਰੋ, ਅਸੀਂ ਮਤਲਬ ਕਿ ਉਹਨਾਂ ਨੂੰ ਛੇਤੀ ਛੇਤੀ ਫੜ ਕੇ ਇਹਨਾਂ ਦੇ ਹਵਾਲੇ ਕਰਾਂਗੇ, ਕਾਨੂੰਨ ਦੇ ਹਵਾਲੇ ਕਰਾਂਗੇ।
ਬਿਲਕੁਲ।
ਤੇ ਜਿਹੜੀ ਅਸੀਂ ਇੱਥੇ ਮਤਲਬ ਲਾਅ ਐਂਡ ਆਰਡਰ 'ਚ ਆਪਣਾ ਟਾਈਮ ਲਾ ਰਹੇ ਹਾਂ, ਉਹੀ ਸਾਨੂੰ ਤਫਤੀਸ਼ ਵੱਲ ਨੂੰ ਮਤਲਬ ਸਾਨੂੰ ਟਾਈਮ ਡਿਵੋਟ ਕਰਨ ਦੀ ਸਾਨੂੰ ਕੀਤਾ ਜਾਵੇ।
ਬਿਲਕੁਲ, ਠੀਕ ਹੈ।
ਤੇ ਬਾਕੀ ਇਹ ਸਿਆਣੇ ਨੇ, ਅਜੇ ਰੋਸ ਹੈਗਾ, ਮਨ 'ਚ ਰੋਸ ਹੈਗਾ, ਇਹਨਾਂ ਨਾਲ ਸਾਡੀ ਮਤਲਬ ਹਮਦਰਦੀ ਵੀ ਹੈ ਤੇ ਸਾਡਾ ਇਹਨਾਂ ਨਾਲ ਜਿਹੜਾ ਵੀ ਹੈਗਾ ਹਰ ਪੱਖੋਂ ਇਹਨਾਂ ਦੇ ਨਾਲ ਹੈ ਅਸੀਂ।
ਬਿਲਕੁਲ। ਤੇ ਬਿਲਕੁਲ ਪੁਲਿਸ ਦਾ ਸਾਫ਼ ਤੌਰ ਤੇ ਕਹਿਣਾ ਕਿ ਲਗਾਤਾਰ ਇਨਵੈਸਟੀਗੇਸ਼ਨ ਜਾਰੀ ਹੈ, ਵੱਖ-ਵੱਖ ਟੀਮਾਂ ਜਿਹੜੀਆਂ ਉਹ ਗਈ ਹੋਈਆਂ, ਰੇਡਾਂ ਜਾਰੀ ਹੈ। ਹਾਲਾਂਕਿ ਰੋਸ਼ ਜ਼ਰੂਰ ਵੇਖਣ ਨੂੰ ਮਿਲ ਰਿਹਾ। ਜਿਹੜੇ ਵੀ ਪੁਲਿਸ ਅਫਸਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਕਹਿਣਾ ਹੈ ਕਿ ਇਨਵੈਸਟੀਗੇਸ਼ਨ is going on ਤੇ ਜਿਹੜੇ ਵੀ ਬਾਈ ਨੇਮ ਇਹ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਹੈ। ਲੇਕਿਨ ਕਾਫੀ ਸਮਾਂ ਤੋਂ ਪੂਰਾ ਜਿਹੜਾ ਏਅਰਪੋਰਟ ਰੋਡ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ। ਹਾਲਾਂਕਿ ਕਾਫੀ ਆਵਾਜਾਈ ਹੁੰਦੀ ਹੈ ਏਅਰਪੋਰਟ ਰੋਡ ਤੇ, ਅਸੀਂ ਗੱਲ ਕਰ ਲਈਏ, ਲੇਕਿਨ ਜਿਹੜਾ ਰੋਸ਼ ਹੈ, ਜਿਹੜਾ ਗੁੱਸਾ ਹੈ, ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ। ਜਿੰਨੇ ਵੀ ਜਿਹੜੇ ਪਿੰਡ ਦੇ ਲੋਕ ਨੇ, ਜਿਹੜੇ ਪਿੰਡ ਦੇ ਇੱਥੇ ਦੇ ਜਿਹੜੇ ਰਿਲੇਟਿਵਸ ਨੇ, ਉਹਨਾਂ ਦੇ ਸਾਥੀ ਨੇ, ਉਹ ਸਾਰੇ ਇੱਥੇ ਇਕੱਠ ਹੋ ਕੇ ਜਿਹੜਾ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ ਕਿ ਹਜੇ ਤੱਕ ਕੋਈ ਗ੍ਰਿਫਤਾਰੀ ਕਿਉਂ ਨਹੀਂ ਹੋਈ ਹੈ, ਪਹਿਲੀ ਗੱਲ। ਦੂਜਾ, ਪ੍ਰਵਾਸੀ ਸੀਗੇ, ਕੌਣ ਸੀ, ਕੋਈ ਜਿਹੜੇ ਕ੍ਰਿਮੀਨਲ ਸੀਗੇ, ਕੌਣ ਸੀ ਉਹ ਜਿਹੜੇ ਵੀ ਮੁੰਡੇ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਬੇਰਹਿਮੀ ਦੇ ਨਾਲ ਉਹਦਾ ਜਿਹੜਾ ਗਲਾ ਵੱਢਤਾ। ਉਸ ਤੋਂ ਇਲਾਵਾ ਦੂਜੇ ਮੁੰਡੇ ਦੀ ਅੱਖ ਤੇ ਚਾਕੂ ਮਾਰੇ, ਉਹ ਵੀ ਕ੍ਰਿਟੀਕਲ ਕੰਡੀਸ਼ਨ ਤੇ ਹੈ। ਹਾਲਾਂਕਿ ਕਿਤੇ ਨਾ ਕਿਤੇ ਰੋਸ਼ ਜ਼ਰੂਰ ਵੇਖਣ ਨੂੰ ਮਿਲ ਰਿਹਾ, ਲੇਕਿਨ ਇੰਨੀ ਗੁੰਡਾਗਰਦੀ ਉਹ ਕੌਣ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ। ਪੁਲਿਸ ਦੀ ਵੱਖ-ਵੱਖ ਜਿਹੜੀ ਟੀਮਾਂ ਹੈ, ਚਾਹੇ ਉਹ ਸੀਆਈਏ ਹੋ, ਚਾਹੇ ਉਹ ਪੁਲਿਸ ਸਟੇਸ਼ਨ ਹੋਵੇ, ਚਾਹੇ ਦੂਜੀ ਏਜੰਸੀ ਹੋ, ਉਹ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਲੇਕਿਨ ਹਜੇ ਤੱਕ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਨਹੀਂ ਹੋਈ ਹੈ। ਮੋਹਾਲੀ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, News18 Punjab.